ਇੱਕ ਵਾਰੀ ਬੋਲੋ ਜੀ, ਆਪਾਂ ਫੇਰ ਕਦੇ ਨਾ ਲੜੀਏ। ਇੱਕ ਵਾਰੀ ਬੋਲੋ ਜੀ, ਆਪਾਂ ਫੇਰ ਕਦੇ ਨਾ ਲੜੀਏ। ਇੱਕ ਵਾਰੀ ਬੋਲੋ ਜੀ। ਮਰਦਾਨੀਆਂ, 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 ਪੇਕੇ ਦੋਵੇਂ ਭੈਣਾਂ ਨੱਚੀਏ, ਸੋਹਰੇ ਨੱਚੀਏ, ਦਰਾਣੀਆਂ ਜਠਾਣੀਆਂ ਨੀ, ਪੇਕੇ ਦੋਵੇਂ ਭੈਣਾਂ ਨੱਚੀਏ, ਸੋਹਰੇ ਨੱਚੀਏ, ਦਰਾਣੀਆਂ ਜਠਾਣੀਆਂ ਨੀ, ਪੇਕੇ ਦੋਵੇਂ ਭੈਣਾਂ ਨੱਚੀਏ।
ਛੱਡ ਤੇ ਸ਼ਰੀਕੇ ਗੱਲਾਂ ਛੱਡੀਆਂ ਪੁਰਾਣੀਆਂ, ਛੱਡ ਤੇ ਸ਼ਰੀਕੇ ਗੱਲਾਂ ਛੱਡੀਆਂ ਪੁਰਾਣੀਆਂ, ਭੈਣਾਂ ਵਾਂਗੂ ਰਹਿੰਦੀਆਂ ਦਰਾਣੀਆਂ ਜਠਾਣੀਆਂ, ਭੈਣਾਂ ਵਾਂਗੂ ਰਹਿੰਦੀਆਂ ਦਰਾਣੀਆਂ ਜਠਾਣੀਆਂ, ਭੈਣਾਂ ਵਾਂਗੂ ਰਹਿੰਦੀਆਂ ਦਰਾਣੀਆਂ ਜਠਾਣੀਆਂ।
ਪਿਆਰ ਦਾ ਚੰਨੇ ਉੱਤੇ ਛੰਨਾ ਛੰਨਾ ਭਰਿਆ ਅਚਾਰ ਦਾ। ਕਿਸੇ ਨੂੰ ਕੀ ਪਤਾ ਨੂੰਹਾਂ ਸੱਸਾਂ ਦੇ ਪਿਆਰ ਦਾ, ਕਿਸੇ ਨੂੰ ਕੀ ਪਤਾ ਨੂੰਹਾਂ ਸੱਸਾਂ ਦੇ ਪਿਆਰ ਦਾ, ਕਿਸੇ ਨੂੰ ਕੀ ਪਤਾ ਨੂੰਹਾਂ ਸੱਸਾਂ ਦੇ ਪਿਆਰ ਦਾ, ਕਿਸੇ ਨੂੰ ਕੀ ਪਤਾ ਨੂੰਹਾਂ ਸੱਸਾਂ ਦੇ। ਉਹ ਕਹਿੰਦਾ ਪੇਕੇ ਨੀ ਜਾਂਦੀ ਵੇ ਮੈਂ ਜਾਵਾਂ ਪੇਕੇ, ਤੇਰੀ ਮਾਂ ਵੇ ਬੈਂਗਣੀ ਮੇਰੇ ਪਲੰਗ ਤੇ ਲੇਟੇ, ਤੇਰੀ ਮਾਂ ਵੇ ਬੈਂਗਣੀ ਮੇਰੇ ਪਲੰਗ ਤੇ ਲੇਟੇ, ਤੇਰੀ ਮਾਂ ਵੇ ਬੈਂਗਣੀ ਮੇਰੇ ਪਲੰਗ ਤੇ ਲੇਟੇ, ਤੇਰੀ ਮਾਂ ਵੇ ਬੈਂਗਣੀ ਮੇਰੇ ਪਲੰਗ ਤੇ।
ਜੱਟ ਮੱਗਾ ਜਿਹਾ ਗਾਲ ਬਿਨਾ ਨਾ
ਬੋਲੇ ਨੀ, ਜੱਟ ਮੱਗਾ ਜਿਹਾ ਗਾਲ ਬਿਨਾ ਨਾ ਬੋਲੇ ਨੀ, ਜੱਟ ਮੱਗਾ ਜਿਹਾ ਗਾਲ ਬਿਨਾ ਨਾ ਬੋਲੇ।
ਆ ਜਾ ਉਹਦੇ ਵਿੱਚ ਬੋਤਲ।
ਸਾਰਾ ਵੇਚਤਾ ਡੰਗਰ ਵੱਛਾ ਸਾਰਾ ਵੇਚਤਾ, ਨਾਲੇ ਵੇਚਤੀ ਕੱਟੀ, ਭੱਟੀ ਵੇ ਦਾਰੂ ਪੀਣਿਆ ਮੈਂ ਤੇਰੀ ਦਾਰੂ ਨੇ ਪੱਟੀ, ਭੱਟੀ ਵੇ ਦਾਰੂ ਪੀਣਿਆ ਮੈਂ ਤੇਰੀ ਦਾਰੂ ਨੇ ਪੱਟੀ, ਭੱਟੀ ਵੇ ਦਾਰੂ ਪੀਣਿਆ।
ਜੇ ਜੱਟੀਏ ਤੂੰ ਬਹੁਤਾ ਬੋਲੇਂਗੀ, ਜੇ ਜੱਟੀਏ ਤੂੰ ਬਹੁਤਾ ਬੋਲੇਂਗੀ, ਤੈਨੂੰ ਤੋਰ ਦੂੰ ਪੇਕੇ, ਜੱਟਾਂ ਨੇ ਦਾਰੂ ਪੀਣੀ ਆ,
ਪੀਣੀ ਆ ਬਹਿ ਕੇ ਠੇਕੇ, ਜੱਟਾਂ ਨੇ ਦਾਰੂ ਪੀਣੀ ਆ।
ਮਾਵਾਂ ਧੀਆਂ ਦੇ ਪਿਆਰ ਦਾ, ਕਿਸੇ
ਨੂੰ ਕੀ ਪਤਾ ਮਾਵਾਂ ਧੀਆਂ ਦੇ ਪਿਆਰ ਦਾ,
ਕਿਸੇ ਨੂੰ ਕੀ ਪਤਾ।
ਆ ਨੀ ਸੁਨੱਖੀ ਨੂੰਹ ਸੱਸ ਨੱਚੀਏ, ਆ ਨੀ ਸੁਨੱਖੀਏ ਨੂੰਹ ਸੱਸ ਨੱਚੀਏ, ਆ ਨੀ ਸੁਨੱਖੀਏ ਨੂੰਹ ਸੱਸ ਨੱਚੀਏ।
ਤੂੰ ਤੇ ਮੇਰੇ ਘਰ ਦਾ ਸ਼ਿੰਗਾਰ ਧੀਏ ਮੇਰੀਏ,
ਤੂੰ ਤੇ ਮੇਰੇ ਘਰ ਦਾ ਸ਼ਿੰਗਾਰ ਧੀਏ ਮੇਰੀਏ,
ਤੂੰ ਤੇ ਮੇਰੇ ਘਰ ਦਾ ਸ਼ਿੰਗਾਰ।
ਰੰਗਲੇ ਚੁਬਾਰੇ ਦੀਆਂ ਰੰਗਲੀਆਂ ਪੌੜੀਆਂ, ਰੰਗਲੇ ਚੁਬਾਰੇ ਦੀਆਂ ਰੰਗਲੀਆਂ ਪੌੜੀਆਂ।
ਪੁੱਤ ਨੇ ਪਿਆਰੇ ਨੂੰਹਾਂ ਪੁੱਤਾਂ ਤੋਂ ਪਿਆਰੀਆਂ,
ਪੁੱਤ ਨੇ ਪਿਆਰੇ ਨੂੰਹਾਂ ਪੁੱਤਾਂ ਤੋਂ ਪਿਆਰੀਆਂ,
ਪੁੱਤ ਨੇ ਪਿਆਰੇ ਨੂੰਹਾਂ ਪੁੱਤਾਂ ਤੋਂ ਪਿਆਰੀਆਂ। ਕੂੜਾ ਮੇਰਾ ਕੰਨ ਲਾਗਟ ਵਿੱਚ ਪਾ ਕੇ ਨੀ, ਮੈਂ ਤੇਰੀ ਕਰੀ ਜੰਜੀਰੀ।
ਓਹੇ।
ਮੈਂ ਤੇਰੀ ਕਰੀ ਜੰਜੀਰੀ। ਹਰੀਆਂ ਡਾਰਾਂ ਪਾ ਕੇ ਮਿੱਤਰਾਂ ਦੇ ਮਨ ਲੱਗ ਗਈ। ਤੁਰਦੀ ਹੁਲਾਰਾ ਖਾ ਕੇ ਮਿੱਤਰਾਂ ਦੇ ਮਨ ਲੱਗ ਗਈ। ਤੁਰਦੀ ਹੁਲਾਰਾ ਖਾ ਕੇ ਮਿੱਤਰਾਂ ਦੇ ਮਨ ਲੱਗ ਗਈ। ਤੁਰਦੀ ਹੁਲਾਰਾ ਖਾ ਕੇ। ਕੜੇ ਵਿੱਚ ਮੁਸ਼ਕ ਬਾਜਰਾ, ਕੜੇ ਵਿੱਚ ਰੂੰ, ਥੋੜ੍ਹੀ ਥੋੜ੍ਹੀ ਮੈਂ ਵਿਗੜੀ।
ਬਹੁਤਾ ਵਿਗੜਿਆ ਤੂੰ ਨੀ, ਥੋੜ੍ਹੀ ਥੋੜ੍ਹੀ ਮੈਂ ਵਿਗੜੀ।
ਬਹੁਤਾ ਵਿਗੜ ਗਿਆ ਤੂੰ।
ਇੱਥੇ ਆ ਜਾ ਇੰਦਰਜੀਤ।
ਥੋੜ੍ਹੀ ਥੋੜ੍ਹੀ ਮੈਂ ਵਿਗੜੀ।
ਆ ਲਓ।
ਰੋਟੀ ਦੇ ਉੱਤੇ
ਖੀਰ ਬੜੀ ਪਤਲੀ ਪਈ, ਰੋਟੀ ਦੇ ਉੱਤੇ ਖੀਰ ਬੜੀ ਪਤਲੀ। ਤੂੰ ਵੀ ਰਾਂਝਾ ਵੇ ਮੈਂ ਵੀ ਹੀਰ ਬੜੀ ਖੱਚਰੀ। ਤੂੰ ਵੀ ਰਾਂਝਾ ਵੇ ਮੈਂ ਵੀ ਹੀਰ ਬੜੀ ਖੱਚਰੀ। ਤੂੰ ਵੀ ਰਾਂਝਾ ਵੇ ਮੈਂ ਵੀ ਕੋਲੋਂ ਸੰਗਾਂ, ਸਹੁਰੇ ਕੋਲੋਂ ਸੰਗਾਂ, ਮੈਂ ਪਤਿਓਰੇ ਕੋਲੋਂ ਸੰਗਾਂ। ਜੇਠਾ ਵੇ ਦੇਵੀਂ 5 ਰੁਪਈਏ, ਮੈਂ ਚੜ੍ਹਵਾਉਣੀ ਵੰਗਾਂ। ਜੇਠਾ ਵੇ ਦੇਵੀਂ 5 ਰੁਪਈਏ, ਮੈਂ ਚੜ੍ਹਵਾਉਣੀ ਵੰਗਾਂ। ਜੇਠਾ ਵੇ ਦੇਵੀਂ 5 ਰੁਪਈਏ, ਮੈਂ ਚੜ੍ਹਵਾਉਣੀ ਵੰਗਾਂ।
ਸੰਗੇ ਨੀ
ਪਤਿਓਰੇ ਕੋਲੋਂ ਸੰਗੇ, ਸਹੁਰੇ ਕੋਲੋਂ ਸੰਗੇ ਨੀ, ਪਤਿਓਰੇ ਕੋਲੋਂ ਸੰਗੇ। ਛੜੇ ਜੇਠ ਤੋਂ 5 ਰੁਪਈਏ ਕਿਹੜੇ ਮੂੰਹ ਨਾਲ ਮੰਗੇ?
ਛੜੇ ਜੇਠ ਤੋਂ 5 ਰੁਪਈਏ ਕਿਹੜੇ ਮੂੰਹ ਨਾਲ ਮੰਗੇ? ਛੜੇ ਜੇਠ ਤੋਂ 5 ਰੁਪਈਏ ਕਿਹੜੇ ਮੂੰਹ ਨਾਲ ਮੰਗੇ?
ਸੱਸ ਮੇਰੀ ਨੇ ਮੁੰਡੇ ਜੰਮੇ, ਸੱਸ ਮੇਰੀ ਨੇ ਮੁੰਡੇ ਜੰਮੇ, ਮੁੰਡੇ ਜੰਮੇ 22 ਨੀ, ਕਿੰਨੂੰ ਕਿੰਨੂੰ ਦੁੱਧ ਪਿਆਵਾਂ।
ਬੱਲੇ।
ਕਿੰਨੂੰ ਕਿੰਨੂੰ ਦੁੱਧ ਪਿਆਵਾਂ, ਕਿੰਨੂੰ ਦੇਵਾਂ ਦਵਾਈ, ਸੌਂ ਜਾਓ ਚੁੱਪ ਕਰਕੇ, ਮਾਣੋ ਬਿੱਲੀ ਆਈ, ਸੌਂ ਜਾਓ ਚੁੱਪ ਕਰਕੇ, ਮਾਣੋ ਬਿੱਲੀ ਆਈ, ਸੌਂ ਜਾਓ ਚੁੱਪ ਕਰਕੇ, ਮਾਣੋ ਬਿੱਲੀ ਆਈ, ਸੌਂ ਜਾਓ ਚੁੱਪ ਕਰਕੇ।
ਸੱਸ ਮੇਰੀ ਨੇ ਮੁੰਡੇ ਜੰਮੇ, ਸੱਸ ਮੇਰੀ ਨੇ ਛੇਆਂ ਵਾਰੀ ਆਈ ਪੰਜੀਰੀ, ਸੱਤਵੇਂ ਵਾਰੀ ਬੱਸ ਬਰੇਕਾਂ ਹੋਣ ਲੱਗੀਆਂ, ਹੋਣ ਲੱਗੀਆਂ, ਮੇਰੀ ਸੱਸ ਬਰੇਕਾਂ ਹੋਣ ਲੱਗੀਆਂ, ਹੋਣ ਲੱਗੀਆਂ, ਮੇਰੀ ਸੱਸ ਬਰੇਕਾਂ ਹੋਣ।
ਮੁੰਡੇ ਜੰਮੇ। ਸੱਸ ਮੇਰੀ ਨੇ
25 ਕਿੱਲੇ ਗਈ ਕੰਜਰ ਦਿਆ 25, 25 ਕਿੱਲੇ ਗਈ ਕੰਜਰ ਦਿਆ 25,
25 ਕਿੱਲੇ ਗਈ ਕੰਜਰ ਦਿਆ 25,
25 ਕਿੱਲੇ ਗਈ ਕੰਜਰ ਦਿਆ 25। ਸੱਸ ਮੇਰੀ ਨੇ ਮੁੰਡਾ ਜੰਮਿਆ, ਸੱਸ ਮੇਰੀ ਨੇ ਮੁੰਡਾ ਜੰਮਿਆ, ਨਾਂ ਰੱਖਿਆ ਗੁਰਦਿੱਤਾ। ਵਾਹਿਗੁਰੂ ਪੰਜੀਰੀ ਖਾਵਾਂਗੇ, ਵਾਹਿਗੁਰੂ ਨੇ ਦਿੱਤਾ ਪੰਜੀਰੀ ਖਾਵਾਂਗੇ, ਵਾਹਿਗੁਰੂ ਨੇ ਦਿੱਤਾ ਪੰਜੀਰੀ ਖਾਵਾਂਗੇ, ਵਾਹਿਗੁਰੂ ਨੇ ਦਿੱਤਾ।
ਨੂੰਹ ਸਾਡੀ ਨੇ ਮੁੰਡਾ ਜੰਮਿਆ, ਨੂੰਹ ਸਾਡੀ ਨੇ ਮੁੰਡਾ ਨਾ ਰੱਖਿਆ ਗੁਰਦਿੱਤਾ ਪੰਜੀਰੀ ਖਾਵਾਂਗੇ, ਸੱਚੇ ਪਾਤਸ਼ਾਹ ਦਿੱਤਾ ਪੰਜੀਰੀ ਖਾਵਾਂਗੇ, ਸੱਚੇ ਪਾਤਸ਼ਾਹ ਦਿੱਤਾ ਪੰਜੀਰੀ ਖਾਵਾਂਗੇ, ਸੱਚੇ ਪਾਤਸ਼ਾਹ ਦਿੱਤਾ ਪੰਜੀਰੀ ਖਾਵਾਂਗੇ, ਸੱਚੇ ਪਾਤਸ਼ਾਹ ਦਿੱਤਾ।
ਤੇਰੇ ਮਾਰੇ ਨੇ ਵਿਆਹ ਨਾ ਕਰਾਇਆ, ਜੱਗ ਤੋਂ ਛੜਾ ਕਹਾਇਆ। ਹਾਏ ਹਾਏ। ਨੱਤੀਆਂ ਵੇਚ ਕੇ ਖੋਪਾ ਲਿਆਂਦਾ, ਨੱਤੀਆਂ ਵੇਚ ਕੇ ਤੇਰੀ ਝੋਲੀ ਪਾਇਆ, ਸੁੱਤੀਓਂ ਸੱਪ ਬਣ ਗਈ, ਖਾ ਕੇ ਮਾਲ ਪਰਾਇਆ।
ਸੋਮਾ ਲਿਆਂਦਾ।
ਸੱਪ ਬਣ ਗਈ, ਖਾ ਕੇ ਮਾਲ ਪਰਾਇਆ।
ਸੱਪ ਬਣ ਗਈ, ਖਾ ਕੇ ਮਾਲ ਪਰਾਇਆ, ਡਾਢੀਓਂ ਸੱਪ ਬਣ ਗਈ।
ਮੇਰੀ ਸੱਸ ਬੜੀ ਕਪੱਤੀ, ਮੈਨੂੰ ਪਾਉਣ ਨਾ ਦੇਵੇ ਜੁੱਤੀ। ਮੇਰੀ ਸੱਸ ਬੜੀ ਕਪੱਤੀ, ਮੈਨੂੰ ਪਾਉਣ ਨਾ ਦੇਵੇ ਜੁੱਤੀ। ਮੈਂ ਵੀ ਜੁੱਤੀ ਪਾਉਣੀ ਏ, ਮੁੰਡਿਆ ਰਾਜੀ ਰਹਿ ਜਾ, ਗੁੱਸੇ ਤੇਰੀ ਮਾਂ ਖੜਕਾਉਣੀ ਏ। ਮੁੰਡਿਆ ਰਾਜੀ ਰਹਿ ਜਾ, ਗੁੱਸੇ ਤੇਰੀ ਮਾਂ ਖੜਕਾਉਣੀ ਏ। ਮੁੰਡਿਆ ਰਾਜੀ ਰਹਿ ਜਾ, ਗੁੱਸੇ
ਤੇਰੀ ਮਾਂ ਤੜਫਾਉਣੀ ਏ।
ਸੱਸ ਬੜੀ ਸੁਨੱਖੀ, ਮੈਨੂੰ ਪਾਉਣ ਦਿੰਦੀ ਏ ਜੁੱਤੀ। ਮੇਰੀ ਸੱਸ ਬੜੀ ਸੁਨੱਖੀ, ਮੈਨੂੰ ਪਾਉਣ ਦਿੰਦੀ ਏ, ਨਾਲੇ ਆਪ ਵੀ ਪਾਉਂਦੀ ਏ। ਮੇਰੀ ਸੱਸ ਸਹੇਲੀਆਂ ਵਰਗੀ, ਬਾਹਲਾ ਮੋਹ ਜਤਾਉਂਦੀ ਏ। ਮੇਰੀ ਸੱਸ ਸਹੇਲੀਆਂ ਵਰਗੀ
ਬਾਹਲਾ ਮੋਹ ਜਤਾਉਂਦੀ
ਏ।
ਮੇਰੀ ਸੱਸ ਸਹੇਲੀਆਂ ਵਰਗੀ, ਬਾਹਲਾ ਮੋਹ ਜਤਾਉਂਦੀ। ਮੇਰੀ ਸੱਸ ਸਹੇਲੀਆਂ ਵਰਗੀ, ਬਾਹਲਾ ਮੋਹ।
ਕਰੀਏ ਨਾ ਇਚ ਮਿਚ ਨੀ, ਬੋਲੀ ਪਾਈਏ ਤੇ ਕਰੀਏ ਨਾ ਇਚ ਮਿਚ ਨੀ, ਬੋਲੀ ਪਾਈਏ ਛੜੇ ਦੀ ਹਿੱਕ ਵਿੱਚ ਨੀ, ਬੋਲੀ ਮਾਰੀਏ ਛੜੇ ਦੀ ਹਿੱਕ ਵਿੱਚ ਨੀ, ਬੋਲੀ ਮਾਰੀਏ ਛੜੇ। ਸੱਸਾਂ ਨੂੰ ਨਾ ਨਿੰਦੋ ਕੁੜੀਓ, ਸੱਸਾਂ ਹੁੰਦੀਆਂ ਧਰਮ ਦੀਆਂ ਮਾਵਾਂ, ਨਾਲੇ ਸੱਸਾਂ ਪੁੱਤ ਦਿੰਦੀਆਂ, ਨਾਲੇ ਦਿੰਦੀਆਂ ਰਹਿਣ ਨੂੰ ਥਾਵਾਂ, ਨਾਲੇ ਸੱਸਾਂ ਪੁੱਤ ਦਿੰਦੀਆਂ, ਨਾਲੇ ਦਿੰਦੀਆਂ ਰਹਿਣ ਨੂੰ ਛਾਵਾਂ।
ਮਾਵਾਂ ਮਾਵਾਂ ਹਰ ਕੋਈ ਕਹਿੰਦਾ, ਰੀਸ ਨਾ ਹੁੰਦੀ ਸੱਸਾਂ ਦੀ। ਮਾਹੀਏ ਦੀ, ਮਾਹੀਏ ਦੀ ਮਾਂ
ਲੱਖਾਂ ਦੀ, ਮਾਹੀਏ ਦੀ, ਮਾਹੀਏ ਦੀ ਮਾਂ ਲੱਖਾਂ ਦੀ, ਮਾਹੀਏ ਦੀ, ਮਾਹੀਏ ਦੀ ਮਾਂ ਲੱਖਾਂ ਦੀ, ਮਾਹੀਏ ਦੀ, ਮਾਹੀਏ ਦੀ ਲੱਖਾਂ ਦੀ।